ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਸਤਨਾਮ ਅਜੀਤ ਕੌਰ ਜੀ ਨੇ। ਕਹਾਣੀ ਬਹੁਤ ਸੋਹਣੀ ਆ। ਕਹਾਣੀ ਇੱਕ ਮਾਂ ਦੇ ਦਰਦ ਨੂੰ ਬਿਆਨ ਕਰਦੀ ਆ। ਇੱਕ ਕੁੜੀ ਆਪਣੀ ਕਹਾਣੀ ਦੱਸਦੀ ਆ, ਸੁਣਾਉਂਦੀ ਆ, ਕੋਈ ਘਟਨਾ ਬਾਰੇ ਉਹ ਜ਼ਿਕਰ ਕਰ ਰਹੀ ਆ। ਉਹ ਲੰਡਨ ਦੇ ਵਿੱਚ ਰਹਿੰਦੀ ਆ ਤੇ ਉਹ ਦੱਸਦੀ ਆ ਕਿ ਮੈਨੂੰ ਮੇਰੇ ਭਰਾ ਦਾ ਫੋਨ ਆਇਆ। ਉਹਦੇ ਭਰਾ ਦਾ ਨਾਮ ਵਾਰਿਸ ਸੀ ਤੇ ਵਾਰਿਸ ਕਹਿੰਦਾ ਕਿ ਭੈਣੇ, ਇਟਲੀ ਤੋਂ ਮੇਰਾ ਦੋਸਤ ਆ, ਆਪਣੀ ਮਾਂ ਨੂੰ ਲੈ ਕੇ ਲੰਡਨ ਆ ਰਿਹਾ, ਉਹਨੇ ਆਪਣੀ ਮਾਂ ਨੂੰ ਲੰਡਨ ਘੁਮਾਉਣਾ ਤੇ ਉਹ ਹਫ਼ਤਾ ਦਸ ਦਿਨ ਆਪਣੇ ਕੋਲ ਰਹਿਣਗੇ ਤੇ ਮੈਂ ਚਾਹਣਾ ਕਿ ਅਸੀਂ ਤੁਹਾਡੇ ਘਰ ਰਹਿ ਪਈਏ ਸਾਰੇ। ਕਹਿੰਦੀ ਇਹ ਗੱਲ ਸੁਣ ਕੇ ਮੇਰਾ ਮਨ ਖੁਸ਼ੀ ਨਾਲ ਭਰ ਗਿਆ, ਕਿਉਂਕਿ ਬਾਹਰਲੀ ਧਰਤੀ ਤੇ ਕੋਈ ਆਪਣਾ ਮਿਲੇ ਤੇ ਬੰਦਾ ਆਟੋਮੈਟਿਕਲੀ ਖੁਸ਼ ਹੋ ਜਾਂਦਾ। ਵੈਸੇ ਵੀ ਸੋਚਦੀ ਹਾਂ ਕਿ ਸਾਰਾ ਦਿਨ ਕੰਮ ਧੰਦੇ ਵਿੱਚ ਉਲਝੀ ਰਹਿਣੀ ਹੈਗੀ, ਜੇ ਵੀਰ ਜੀ ਆਉਣਗੇ ਨਾਲ ਮਾਤਾ ਜੀ ਆਉਣਗੇ ਤਾਂ ਚਲੋ ਆਪਣੇ ਦਿਨ ਵਧੀਆ ਲੰਘਣਗੇ, ਆਪ ਵੀ ਬਹਾਨੇ ਨਾਲ ਤੁਰ ਫਿਰ ਲਾਂਗੇ। ਚਲੋ ਕਹਿੰਦੀ ਮੈਂ ਵੀਰੇ ਦਾ ਫੋਨ ਰੱਖ ਕੇ ਖੁਸ਼ ਹੋ ਗਈ ਤੇ ਮੈਂ ਸੋਚਿਆ ਹਨਾ ਵੀ ਸਮਾਨ ਵੇਖਾਂ ਜੇ ਕੋਈ ਚੀਜ਼ ਲਿਆਉਣ ਵਾਲੀ ਆ, ਕਿਉਂਕਿ ਘਰ ਦੇ ਵਿੱਚ ਮਹਿਮਾਨ ਆਉਣਗੇ ਤੇ ਇਹ ਨਾ ਹੋਵੇ ਕਿ ਚੀਜ਼ਾਂ ਖਤਮ ਹੋਈਆਂ ਹੋਣ। ਚਲੋ ਕਹਿੰਦੀ ਮੈਂ ਵੀਰੇ ਦਾ ਫੋਨ ਕੱਟ ਕੇ ਮਨ ਦੇ ਵਿੱਚ ਆਪਣੀਆਂ ਜੋ ਚੀਜ਼ਾਂ ਦੀ ਲੋੜ ਸੀ ਉਹਦੀ ਸੂਚੀ ਬਣਾ ਕੇ ਤਿਆਰੀ ਕਰਨ ਲੱਗੀ। ਅਗਲੇ ਦਿਨ ਸਵੇਰੇ ਕਹਿੰਦੀ ਘਰ ਦਾ ਦਰਵਾਜ਼ੇ ਦੀ ਜਦੋਂ ਬੈਲ ਵੱਜੀ ਤੇ ਮੈਂ ਦਰਵਾਜ਼ਾ ਖੋਲ੍ਹਣ ਗਈ ਤੇ ਮੇਰੇ ਨਾਲ ਮੈਂ ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਮੇਰਾ ਭਰਾ ਨਾਲ ਉਹਦਾ ਦੋਸਤ ਸਰਬਜੋਤ ਤੇ ਇੱਕ ਬਜ਼ੁਰਗ ਔਰਤ ਹੁੰਦੇ ਆ। ਮੈਂ ਦੋਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਬਜ਼ੁਰਗ ਮਾਤਾ ਨੂੰ ਪ੍ਰਣਾਮ ਕੀਤਾ ਤੇ ਬਜ਼ੁਰਗ ਮਾਤਾ ਨੇ ਮੈਨੂੰ ਘੁੱਟ ਕੇ ਗਲ ਨਾਲ ਲਾ ਲਿਆ। ਚਲੋ ਕਹਿੰਦੀ ਮੈਂ ਉਹਨਾਂ ਨੂੰ ਅੰਦਰ ਲੈ ਕੇ ਆਈ, ਉਹਨਾਂ ਨੂੰ ਚਾਹ ਪਾਣੀ ਪਿਲਾਇਆ, ਗੱਲਾਂ ਬਾਤਾਂ ਕੀਤੀਆਂ ਤੇ ਮੈਂ ਸਰਬਜੋਤ ਵੀਰੇ ਦਾ ਹਾਲ ਚਾਲ ਪੁੱਛਿਆ, ਮਾਤਾ ਨੂੰ ਪੁੱਛਿਆ ਤੁਸੀਂ ਕਿਵੇਂ ਹੋ, ਸਿਹਤ ਕਿਵੇਂ ਆ। ਮਾਤਾ ਵੀ ਮੈਨੂੰ ਬੜੇ ਪਿਆਰ ਨਾਲ ਕਹਿੰਦੀ ਕਿ ਮੈਂ ਠੀਕ ਆ। ਹੁਣ ਉਹ ਸਫ਼ਰ ਤੋਂ ਆਏ ਸੀ ਤੇ ਥੱਕੇ ਸੀ ਤੇ ਵਾਰਸ ਵੀਰਾ ਉਹਨਾਂ ਨੂੰ ਕਹਿੰਦਾ ਕਿ ਸਰਬਜੋਤ ਐਂ ਕਰ, ਮਾਤਾ ਨੂੰ ਆਰਾਮ ਕਰਨ ਦੇ ਤੇ ਆਪਾਂ ਕੱਲ੍ਹ ਸਵੇਰ ਤੋਂ ਚੱਲਦੇ ਹਾਂ, ਪਹਿਲਾਂ ਆਪਾਂ ਗੁਰੂ ਘਰ ਜਾਵਾਂਗੇ, ਉਸ ਤੋਂ ਬਾਅਦ ਜਿੱਥੇ ਜਿੱਥੇ ਵੀ ਜਾਣਾ ਹੋਇਆ ਆਪਾਂ ਚੱਲਾਂਗੇ। ਤੇ ਵਾਰਿਸ ਮੈਨੂੰ ਵੀ ਕਹਿੰਦਾ ਕਿ ਭੈਣੇ ਤੂੰ ਵੀ ਆਪਣੇ ਕੰਮ ਸਮੇਟ ਲਾ, ਆਪਾਂ ਸਾਰੇ ਜਾਣੇ ਮਾਤਾ ਨੂੰ ਘੁਮਾ ਕੇ ਲਿਆਵਾਂਗੇ। ਕਹਿੰਦੀ ਮੈਂ ਕਿਹਾ ਠੀਕ ਹੈ। ਚਲੋ ਕਹਿੰਦੀ ਸਾਰੇ ਅਸੀਂ ਆਪੋ ਆਪਣੇ ਕਮਰਿਆਂ ਦੇ ਵਿੱਚ ਸੌਣ ਲਈ ਚਲੇ ਗਏ। ਸਾਰੇ ਕੰਮ ਨਿਬੇੜ ਕੇ ਕਹਿੰਦੀ ਮੈਂ ਮਾਤਾ ਨੂੰ ਦੁੱਧ ਦਾ ਗਲਾਸ ਦੇਣ ਗਈ ਤੇ ਮਾਤਾ ਨੇ ਮੈਨੂੰ ਬਾਂਹ ਫੜ ਕੇ ਕੋਲ ਬਿਠਾ ਲਿਆ। ਮੈਨੂੰ ਕਹਿੰਦੀ ਕਿ ਧੀਏ ਤੇਰੇ ਪੇਕੇ ਇੱਥੇ ਨੇ ਕਿ ਇੰਡੀਆ ਨੇ? ਕਹਿੰਦੀ ਮੈਂ ਕਿਹਾ ਵੀ ਇੰਡੀਆ ਨੇ ਮਾਤਾ ਜੀ। ਤੇ ਫਿਰ ਤੂੰ ਜਾ ਆਉਣੀ ਹੁੰਦੀ ਆਪਣੀ ਮਾਂ ਕੋਲ? ਮੈਂ ਕਿਹਾ ਵੀ ਨਹੀਂ ਮਾਤਾ, ਵੀ ਚਾਰ ਪੰਜ ਸਾਲ ਬਾਅਦ ਕਿਤੇ ਗੇੜਾ ਵੱਜਦਾ ਗਾ, ਹਰ ਸਾਲ ਤਾਂ ਨਹੀਂ ਜਾਈਦਾ। ਤਾਂ ਉਹ ਮਾਤਾ ਮੇਰਾ ਹੱਥ ਘੁੱਟ ਕੇ ਕਹਿੰਦੀ ਨਹੀਂ ਧੀਏ, ਮਾਪਿਆਂ ਦੇ ਜਿਉਂਦੇ ਜੀ ਮਾਪਿਆਂ ਨੂੰ ਤਾਂਘ ਰਹਿੰਦੀ ਆਪਣੇ ਧੀਆਂ ਪੁੱਤਾਂ ਨੂੰ ਮਿਲਣ ਦੀ। ਚੱਲ ਠੀਕ ਹੈ, ਕੰਮ ਧੰਦੇ ਮਜਬੂਰੀਆਂ ਨੇ, ਪਰ ਇੰਨਾ ਵੀ ਪੈਸਾ ਕੀ ਜ਼ਰੂਰੀ, ਸਾਲ 'ਚ ਇੱਕ ਗੇੜਾ ਲਾ ਕੇ ਆਪਣੀ ਮਾਂ ਦੀ ਹਿੱਕ ਦਾ ਨਿੱਘ ਮਾਣ ਆਇਆ ਕਰ। ਇਹ ਮਾਪੇ ਆ ਜਿਹੜੇ ਆਪਣੇ ਧੀਆਂ ਪੁੱਤਾਂ ਲਈ ਹਮੇਸ਼ਾ ਤੜਫਦੇ ਰਹਿੰਦੇ ਆ।
ਕਹਿੰਦੀ ਮਾਤਾ ਨੇ ਇਹ ਗੱਲ ਕਹਿ ਕੇ ਆਪਣੀ ਕਿਸੇ ਹਨਾ ਕਮਜ਼ੋਰੀ ਦਾ, ਜਿਹੜੀ ਚੀਜ਼ ਨੂੰ ਉਹ ਮਿਸ ਕਰਦੀ ਆ, ਉਹਦਾ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕੀਤੀ। ਤੇ ਮੈਂ ਮਾਤਾ ਨੂੰ ਕਿਹਾ, ਮਾਤਾ ਜੀ ਤਾਂ ਬਹੁਤ ਕਰਦਾ ਕਿ ਭਾਵੇਂ ਹਰ ਮਹੀਨੇ ਚਲੇ ਜਾਈਏ, ਪਰ ਮਜਬੂਰੀਆਂ ਇਹੋ ਜਿਹੀਆਂ, ਕੰਮ ਧੰਦੇ ਇਹੋ ਜਿਹੇ ਆ ਹਨਾ, ਵੀ ਬਿਜ਼ੀ ਲਾਈਫ ਆ, ਜਾਇਆ ਨਹੀਂ ਜਾਂਦਾ। ਮਾਤਾ ਨੇ ਕਿਹਾ ਕਿ ਆਪਣੇ ਮਾਪਿਆਂ ਲਈ ਟਾਈਮ ਕੱਢਣ ਲਈ ਕੰਮ ਨਹੀਂ ਵੇਖਣੇ ਚਾਹੀਦੇ, ਜ਼ਰੂਰ ਜਾਣਾ ਚਾਹੀਦਾ। ਕਹਿੰਦੀ ਮੈਂ ਮਾਤਾ ਦੀ ਗੱਲ ਨੂੰ ਸੁਣ ਕੇ ਕਿਹਾ ਵੀ ਠੀਕ ਹੈ ਮਾਤਾ ਜੀ। ਫਿਰ ਉਹਨੂੰ ਦੁਬਾਰਾ ਮੈਂ ਕਿਹਾ ਵੀ ਤੁਸੀਂ ਹੁਣ ਸੌਂ ਜਾਓ, ਬਹੁਤ ਰਾਤ ਹੋ ਗਈ ਆ ਤੇ ਸਵੇਰੇ ਆਪਾਂ ਗੁਰੂ ਘਰ ਜਾਣਾ। ਚਲੋ ਕਹਿੰਦੀ ਮੈਂ ਮਾਤਾ ਦੇ ਉੱਤੇ ਕੰਬਲ ਦਿੱਤਾ, ਲਾਈਟ ਆਫ ਕਰਕੇ ਮੈਂ ਬਾਹਰ ਆ ਗਈ। ਆ ਕੇ ਕਹਿੰਦੀ ਮੈਂ ਆਪਣੇ ਬੈੱਡਰੂਮ ਦੇ ਵਿੱਚ ਸੋਚਣ ਲੱਗ ਗਈ ਵੀ ਮਾਤਾ ਨੇ ਹਨਾ ਮੈਨੂੰ ਕਿੰਨੀ ਵੱਡੀ ਗੱਲ ਕਹੀ ਆ, ਵੀ ਸ਼ਾਇਦ ਇਹਨਾਂ ਦੇ ਦਿਲ ਦੇ ਵਿੱਚ ਵੀ ਕੋਈ ਉਦਰੇਵਾਂ ਹੋਊਗਾ। ਪਰ ਕਹਿੰਦੀ ਫਿਰ ਮੈਂ ਸੋਚਣ ਲੱਗੀ ਵੀ ਸਰਬਜੀ ਸਰਬਜੋਤ ਵੀਰਾ, ਉਹਦੇ ਮਾਤਾ ਜੀ ਤਾਂ ਜਿਹੜੇ ਉਹ ਸਵਰਗਵਾਸ ਹੋ ਗਏ ਸੀਗੇ, ਮੈਨੂੰ ਵਾਰਸ ਨੇ ਦੱਸਿਆ ਸੀ, ਵੀ ਫਿਰ ਇਹ ਮਾਤਾ ਕੌਣ ਆ? ਕਹਿੰਦੀ ਮੇਰੇ ਦਿਮਾਗ ਦੇ ਵਿੱਚ ਸਵਾਲਾਂ ਦੀ ਝੜੀ ਲੱਗ ਗਈ, ਪਰ ਕਹਿੰਦੀ ਉੱਥੇ ਕੋਈ ਵੀ ਨਹੀਂ ਸੀ ਜਿਹੜਾ ਮੇਰੇ ਸਵਾਲਾਂ ਦੇ ਜਵਾਬ ਦੇ ਸਕੇ। ਚਲੋ ਕਹਿੰਦੀ ਮੈਂ ਵੀ ਲਾਈਟ ਆਫ ਕੀਤੀ ਤੇ ਥੱਕੀ ਹੋਣ ਕਰਕੇ ਮੈਂ ਵੀ ਸੌਂ ਗਈ। ਅਗਲੇ ਦਿਨ ਸਵੇਰੇ ਮੈਂ ਅਲਾਰਮ ਤੋਂ ਉੱਠੀ, ਉੱਠ ਕੇ ਮੈਂ ਚਾਹ ਬਣਾਈ, ਚਾਹ ਬਣਾ ਕੇ ਮੈਂ ਮਾਤਾ ਦੇ ਕਮਰੇ 'ਚ ਲੈ ਕੇ ਗਈ। ਮਾਤਾ ਜੀ ਨੂੰ ਮੈਂ ਚਾਹ ਪਿਲਾਈ ਤੇ ਫਿਰ ਉਹਨਾਂ ਨੂੰ ਵਾਸ਼ਰੂਮ ਦੇ ਵਿੱਚ ਛੱਡਿਆ ਕਿ ਨਹਾ ਧੋ ਲਓ, ਫਿਰ ਆਪਾਂ ਗੁਰੂ ਘਰ ਚੱਲਾਂਗੇ। ਮਾਤਾ ਨਹਾ ਕੇ ਤਿਆਰ ਹੋ ਗਏ ਤੇ ਉਸ ਤੋਂ ਬਾਅਦ ਇੰਨੇ ਵਾਰਸ ਤੇ ਸਰਬਜੋਤ ਵੀ ਉੱਠ ਕੇ ਆ ਗਏ। ਉਹਨਾਂ ਨੇ ਵੀ ਫਟਾਫਟ ਨਹਾਤੇ, ਤਿਆਰ ਹੋ ਕੇ ਅਸੀਂ ਗੱਡੀ ਕੱਢੀ ਤੇ ਗੱਡੀ ਦੇ ਵਿੱਚ ਬੈਠ ਕੇ ਅਸੀਂ ਗੁਰੂ ਘਰ ਨੂੰ ਹੋ ਚੱਲੇ। ਗੁਰੂ ਘਰ ਜਾਂਦੇ ਜਾਂਦੇ ਸਰਬਜੋਤ ਆ ਜਿਹੜਾ ਉਹ ਆਪਣੀ ਮਾਂ ਦੇ ਨਾਲ ਪਿਛਲੀ ਸੀਟ ਤੇ ਬੈਠਾ ਤੇ ਕਹਿੰਦਾ ਕਿ ਮਾਤਾ ਦੱਸ ਤੂੰ ਕਿੱਥੇ ਕਿੱਥੇ ਘੁੰਮਣਾ? ਤਾਂ ਉਹ ਮਾਤਾ ਕਹਿੰਦੀ ਵੀ ਦੇਖ ਪੁੱਤ, ਮੈਂ ਤਾਂ ਲੰਡਨ ਪਹਿਲੀ ਵਾਰ ਆਈ ਹਾਂ ਹਨਾ, ਜਿੱਥੇ ਜਿੱਥੇ ਲੈ ਜਾਓਗੇ ਮੈਂ ਚਲੀ ਚੱਲੂੰ। ਵੈਸੇ ਤਾਂ ਮੈਨੂੰ ਤਾਂ ਗੁਰੂ ਘਰ ਜਾਣ ਦਾ ਹੀ ਜ਼ਿਆਦਾ ਰਹਿੰਦਾ ਗਾ, ਮੇਰੀ ਤਾਂ ਉਮਰ ਗੁਰੂ ਘਰ ਜਾਣ ਵਾਲੀ ਆ। ਤਾਂ ਸਰਬਜੋਤ ਕਹਿੰਦਾ ਵੀ ਨਹੀਂ ਮਾਤਾ, ਜ਼ਰੂਰੀ ਨਹੀਂ ਵੀ ਜੇ ਤੁਸੀਂ ਬਜ਼ੁਰਗ ਹੋ ਜਾਓ ਤੇ ਤੁਸੀਂ ਇਕੱਲੇ ਗੁਰੂ ਘਰ ਹੀ ਜਾਣਾ ਹੁੰਦਾ। ਮੈਂ ਆਪਣੀ ਮਾਂ ਨੂੰ ਹਰ ਇੱਕ ਉਹ ਜਗ੍ਹਾ ਘੁਮਾਉਣਾ ਚਾਹੁੰਦਾ ਜਿੱਥੇ ਜਿੱਥੇ ਮੈਂ ਲਿਜਾ ਸਕਦਾ। ਚਲੋ ਇੰਨੇ ਗੱਲਾਂ ਕਰਦੇ ਕਰਦੇ ਕਹਿੰਦੀ ਅਸੀਂ ਗੁਰੂ ਘਰ ਚਲੇ ਗਏ। ਗੁਰੂ ਘਰ ਜਾ ਕੇ ਅਸੀਂ ਮੱਥਾ ਟੇਕਿਆ, ਲੰਗਰ ਪਾਣੀ ਛਕਿਆ ਤੇ ਉਸ ਤੋਂ ਬਾਅਦ ਉੱਥੋਂ ਵਾਪਸੀ ਤੋਂ ਆਉਂਦੇ ਅਸੀਂ ਲੰਡਨ ਦੀਆਂ ਜਿਹੜੀਆਂ ਜਿਹੜੀਆਂ ਜਗ੍ਹਾ ਸੀ ਵਧੀਆ ਵਧੀਆ ਉਹ ਘੁੰਮੀਆਂ। ਸਾਰਾ ਦਿਨ ਅਸੀਂ ਤੁਰੇ ਫਿਰਦੇ ਰਹੇ। ਸ਼ਾਮ ਨੂੰ ਅਸੀਂ ਬਾਹਰ ਹੀ ਡਿਨਰ ਕਰਕੇ ਤੇ ਫਿਰ ਘਰ ਆ ਗਏ। ਘਰ ਆ ਕੇ ਕਹਿੰਦੀ ਜਦੋਂ ਅਸੀਂ ਡਰਾਇੰਗ ਰੂਮ ਦੇ ਵਿੱਚ ਬੈਠੇ ਤਾਂ ਮਾਤਾ ਦਾ ਚਿਹਰੇ ਤੋਂ ਮੈਨੂੰ ਲੱਗ ਰਿਹਾ ਸੀ ਕਿ ਮਾਤਾ ਬਹੁਤ ਥੱਕੀ ਹੋਈ ਆ। ਤੇ ਮੈਂ ਮਾਤਾ ਨੂੰ ਕਿਹਾ ਕਿ ਮਾਤਾ ਤੁਸੀਂ ਨਹਾ ਲਓ ਤੇ ਨਹਾ ਕੇ ਆਰਾਮ ਕਰੋ। ਪਰ ਮਾਤਾ ਕਹਿੰਦੀ ਵੀ ਨਹੀਂ, ਮੈਂ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ। ਚਲੋ ਕਹਿੰਦੀ ਗੱਲਾਂ ਕਰਦੇ ਕਰਦੇ ਮੈਨੂੰ ਇਹ ਲੱਗਿਆ ਵੀ ਜ਼ਿਆਦਾ ਹੀ ਥੱਕ ਗਏ ਤੇ ਮੈਂ ਕਿਹਾ ਵੀ ਚਲੋ ਹੁਣ ਸਾਰੇ ਸੌਂਦੇ ਆ। ਫਿਰ ਕਹਿੰਦੀ ਅਸੀਂ ਸਾਰੇ ਜਾਣੇ ਆਪੋ ਆਪਣੇ ਕਮਰਿਆਂ ਦੇ ਵਿੱਚ ਸੌਂ ਗਏ। ਪਰ ਕਹਿੰਦੀ ਉਹੀ ਸਵਾਲ ਮੇਰੇ ਦਿਮਾਗ ਦੇ ਵਿੱਚ ਬਾਰ-ਬਾਰ ਘੁੰਮ ਰਿਹਾ ਸੀ। ਤੇ ਅਗਲੇ ਦਿਨ ਸਵੇਰੇ ਕਹਿੰਦੀ ਕਿਤੇ ਨਹੀਂ ਜਾਣਾ ਸੀ, ਛੁੱਟੀ ਸੀ, ਤੇ ਅਸੀਂ ਮੈਂ ਉੱਠੀ ਆਰਾਮ ਨਾਲ, ਉੱਠ ਕੇ ਨਾਸ਼ਤਾ ਪਾਣੀ ਤਿਆਰ ਕੀਤਾ ਤੇ ਮਾਤਾ ਸੀ ਜਿਹੜੇ ਹਜੇ ਸੁੱਤੇ ਪਏ ਸੀ ਤੇ ਮੈਂ ਉਹਨਾਂ ਨੂੰ ਉਠਾਉਣਾ ਠੀਕ ਨਹੀਂ ਸਮਝਿਆ, ਕਿਉਂਕਿ ਕੱਲ੍ਹ ਉਹ ਬਹੁਤ ਥੱਕ ਗਏ ਸੀ। ਕਹਿੰਦੀ ਇੰਨੇ ਨੂੰ ਵਾਰਸ ਵੀਰਾ ਜਿਹੜਾ ਉੱਠ ਕੇ ਆ ਗਿਆ ਤੇ ਅਸੀਂ ਡਰਾਇੰਗ ਰੂਮ ਦੇ ਵਿੱਚ ਬੈਠੇ ਚਾਹ ਪੀ ਰਹੇ ਸੀ। ਚਾਹ ਪੀਂਦੇ ਪੀਂਦੇ ਮੈਂ ਵਾਰਸ ਵੀਰੇ ਨੂੰ ਪੁੱਛ ਹੀ ਲਿਆ ਕਿ ਵਾਰਸ, ਸਰਬਜੋਤ ਵੀਰੇ ਦੇ ਮੰਮਾ ਤਾਂ ਪਿਛਲੇ ਸਾਲ ਦੇ ਵਿੱਚ ਸਵਰਗਵਾਸ ਨਹੀਂ ਹੋ ਗਏ ਸੀ, ਤੇ ਇਹ ਮਾਤਾ ਕੌਣ ਆ? ਉਹ ਕਹਿੰਦਾ ਕਿ ਹਾਂ, ਸਵਰਗਵਾਸ ਹੋ ਗਏ ਸੀ ਉਹ ਤਾਂ। ਫਿਰ ਮੈਂ ਉਹਨਾਂ ਨੂੰ ਨਾਲ ਦੀ ਨਾਲ ਸਵਾਲ ਪੁੱਛਿਆ ਕਿ ਇਹ ਮਾਤਾ ਕੌਣ ਆ? ਤਾਂ ਵਾਰਸ ਕਹਿੰਦਾ ਚਾਹ ਪਾਣੀ ਪੀ ਲੈ, ਕੋਈ ਗੱਲ ਨਹੀਂ, ਇਹ ਗੱਲ ਤੂੰ ਸਰਬਜੋਤ ਨੂੰ ਹੀ ਪੁੱਛ ਲਈ। ਚਲੋ ਕਹਿੰਦੇ ਸਾਡੇ ਗੱਲਾਂ ਬਾਤਾਂ ਕਰਦੇ ਸਰਬਜੋਤ ਵੀਰਾ ਵੀ ਆ ਗਿਆ। ਅਸੀਂ ਗੱਲਾਂ ਬਾਤਾਂ ਕਰਦੇ ਰਹੇ ਲੰਡਨ ਦੀਆਂ, ਇਟਲੀ ਦੀਆਂ, ਕੀ ਬਿਜ਼ੀ ਲਾਈਫ ਆ, ਸਾਰੀਆਂ ਗੱਲਾਂ ਕਰਨ ਤੋਂ ਬਾਅਦ ਕਹਿੰਦੀ ਮੈਂ ਜਿਹੜਾ ਮੇਰੇ ਮਨ ਦੇ ਵਿੱਚ ਪਿਛਲੇ ਤਿੰਨ ਦਿਨਾਂ ਤੋਂ ਸਵਾਲ ਚੱਲ ਰਿਹਾ ਸੀ, ਮੈਂ ਸਿੱਧਾ ਦਾਗ ਦਿੱਤਾ। ਮੈਂ ਸਰਬਜੋਤ ਵੀਰੇ ਨੂੰ ਕਿਹਾ, ਵੀਰੇ ਮਾਈਂਡ ਨਾ ਕਰਿਓ, ਪਰ ਆਂਟੀ ਜੀ ਦੀ ਤਾਂ ਮੌਤ ਨਹੀਂ ਹੋ ਗਈ ਸੀ ਪਿਛਲੇ ਸਾਲਾਂ ਦੇ ਵਿੱਚ, ਤੇ ਇਹ ਮਾਤਾ ਕੌਣ ਨੇ? ਤਾਂ ਸਰਬਜੋਤ ਹੱਸ ਕੇ ਕਹਿੰਦਾ ਕਿ ਹਾਂ, ਮੇਰੀ ਮਾਂ ਦੀ ਮੌਤ ਹੋ ਗਈ ਸੀ ਤੇ ਮੇਰੀ ਮਾਂ ਦੀ ਮੌਤ ਤੋਂ ਬਾਅਦ ਮੈਨੂੰ ਆਪਣੀ ਮਾਂ ਦੀ ਕਮੀ ਬਹੁਤ ਖਲਕਦੀ ਸੀ। ਮੈਂ ਜਦੋਂ ਵੀ ਕਿਤੇ ਬਾਹਰ ਜਾਣਾ ਹੁੰਦਾ, ਜਦੋਂ ਮੇਰੀ ਮਾਂ ਸੀ ਤੇ ਮੈਂ ਉਹਦਾ ਆਸ਼ੀਰਵਾਦ ਲੈ ਕੇ ਜਾਂਦਾ ਸੀ, ਪਰ ਹੁਣ ਮੈਨੂੰ ਆਪਣੀ ਮਾਂ ਦੀ ਕਮੀ ਇੰਨੀ ਮਹਿਸੂਸ ਹੁੰਦੀ ਸੀ ਕਿ ਮੇਰੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਖਾਲੀਪਣ ਹੁੰਦਾ ਸੀ। ਤੇ ਇਹ ਖਾਲੀਪਣ ਭਰਨ ਦਾ ਸਬੱਬ ਕਿਵੇਂ ਬਣਿਆ ਕਿ ਇੱਕ ਦਿਨ ਮੈਂ ਆਪਣੇ ਕੰਮ ਤੇ ਸੀ ਤੇ ਜਦੋਂ ਅਸੀਂ ਸਾਰੇ ਕੰਮ ਤੇ ਹੁੰਦੇ ਸੀ ਤਾਂ ਰੇਡੀਓ ਪ੍ਰੋਗਰਾਮ ਚੱਲਦਾ ਸੀ। ਰੇਡੀਓ ਪ੍ਰੋਗਰਾਮ ਚੱਲਦੇ ਜਦੋਂ ਹੈ ਨਾ ਚੱਲਦਾ ਗਾ ਰੇਡੀਓ ਪ੍ਰੋਗਰਾਮ, ਤਾਂ ਅਸੀਂ ਸਾਰੇ ਹੈ ਨਾ ਉੱਚੀ ਆਵਾਜ਼ ਕਰਕੇ ਸੁਣਦੇ ਸੀ। ਤੇ ਇੱਕ ਨਾ ਲਾਈਵ ਪ੍ਰੋਗਰਾਮ ਚੱਲ ਰਿਹਾ ਸੀ ਤੇ ਉਹਦੇ ਵਿੱਚ ਜਿਹੜੀ ਐਂਕਰ ਆ ਉਹ ਦੱਸ ਰਹੀ ਸੀ ਕਿ ਇਸ ਮਾਤਾ ਦਾ ਪੁੱਤ ਇਹਨੂੰ ਇਟਲੀ ਲੈ ਆਇਆ, ਪਰ ਉਹ ਇਹਨੂੰ ਆਪਣੇ ਨਾਲ ਰੱਖਣਾ ਨਹੀਂ ਚਾਹੁੰਦਾ ਸੀ। ਦੋ ਕੁ ਮਹੀਨੇ ਰੱਖ ਕੇ ਉਹ ਇਹਨੂੰ ਇੰਡੀਆ ਭੇਜਣਾ ਚਾਹੁੰਦਾ ਸੀ, ਪਰ ਮਾਤਾ ਦਾ ਇੰਡੀਆ ਕੋਈ ਨਹੀਂ ਸੀ ਤੇ ਉਹ ਚਾਹੁੰਦੀ ਨਹੀਂ ਸੀ ਕਿ ਮੈਂ ਇੰਡੀਆ ਵਾਪਸ ਜਾਵਾਂ। ਜਦੋਂ ਉਹਦਾ ਪੁੱਤ ਉਹਦੇ ਲਈ ਟਿਕਟ ਕਰਾਉਣ ਗਿਆ ਤਾਂ ਮਾਤਾ ਜਿਹੜੀ ਘਰੋਂ ਆ ਗਈ। ਘਰੋਂ ਆ ਕੇ ਇਹ ਕਿਤੇ ਇੱਕ ਜਗ੍ਹਾ ਤੇ ਬੈਠ ਗਈ। ਜਿਹੜਾ ਵੀ ਕੋਈ ਇਸ ਮਾਤਾ ਨੂੰ ਬੁਲਾਉਂਦਾ ਤਾਂ ਇਹ ਹਰ ਇੱਕ ਨੂੰ ਦੱਸਦੀ ਕਿ ਮੇਰਾ ਪੁੱਤ ਮੈਨੂੰ ਧੱਕੇ ਨਾਲ ਇੰਡੀਆ ਭੇਜ ਰਿਹਾ, ਪਰ ਮੈਂ ਇੰਡੀਆ ਕਿਹਦੇ ਕੋਲ ਰਹੂੰਗੀ, ਮੇਰਾ ਤਾਂ ਕੋਈ ਵੀ ਨਹੀਂ ਉੱਥੇ, ਉੱਥੇ ਤਾਂ ਮੈਂ ਰੁੱਲ ਜੂੰ। ਵੀ ਮੈਂ ਆਪਣੇ ਪੁੱਤ ਨੂੰ ਮਿੰਨਤਾਂ ਕੀਤੀਆਂ ਕਿ ਮੈਨੂੰ ਰੱਖ ਲੈ, ਪਰ ਮੇਰਾ ਪੁੱਤ ਤੇ ਨੂੰਹ ਮੈਨੂੰ ਰੱਖਣਾ ਨਹੀਂ ਚਾਹੁੰਦੇ। ਤੇ ਉਸ ਰੇਡੀਓ ਪ੍ਰੋਗਰਾਮ ਦੇ ਰਾਹੀਂ ਜਦੋਂ ਇਹ ਗੱਲ ਆ ਤਾਂ ਜਿਹੜੇ ਦਰਸ਼ਕ ਸੀ, ਸਰੋਤੇ ਸੀ, ਉਹ ਕਾਲ ਕਰ ਰਹੇ ਸੀ। ਕਾਲ ਕਰ ਕਰਕੇ ਸਾਰੇ ਆਪਣੇ ਸੁਝਾਅ ਦੇ ਰਹੇ ਸੀ, ਪਰ ਇਸ ਗੱਲ ਦਾ ਕੋਈ ਹੱਲ ਨਹੀਂ ਨਿਕਲ ਰਿਹਾ ਸੀ ਕਿ ਇਸ ਮਾਤਾ ਦਾ ਕੀ ਕੀਤਾ ਜਾਵੇ। ਕਹਿੰਦਾ ਇਹਨਾਂ ਗੱਲਾਂ ਦੇ ਚੱਲਦੇ ਮੈਂ ਵੀ ਆਪਣਾ ਕੰਮ ਛੱਡ ਕੇ ਫੋਨ ਮਿਲਾਇਆ ਤੇ ਮੈਂ ਐਂਕਰ ਨੂੰ ਕਿਹਾ ਕਿ ਕੀ ਮੈਂ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਜਾਂ ਕਿਸੇ ਨੂੰ ਵੀ ਕੋਈ ਇਤਰਾਜ਼ ਨਾ ਹੋਵੇ ਤਾਂ ਇਸ ਮਾਤਾ ਨੂੰ ਮੈਂ ਰੱਖਣਾ ਚਾਹੁੰਦਾ। ਉਸ ਤੋਂ ਬਾਅਦ ਐਂਕਰ ਨੇ ਕਿਹਾ ਕਿ ਤੁਸੀਂ ਆਫਲਾਈਨ ਕਾਲ ਕਰੋ ਤੇ ਐਂਕਰ ਨੇ ਰੇਡੀਓ ਤੇ ਇਹ ਗੱਲ ਅਨਾਉਂਸ ਕੀਤੀ ਕਿ ਇੱਕ ਦਰਸ਼ਕ ਦਾ, ਸਰੋਤੇ ਦਾ ਸਾਨੂੰ ਫੋਨ ਆਇਆ ਤੇ ਉਹ ਇਸ ਮਾਤਾ ਨੂੰ ਅਪਣਾਉਣਾ ਚਾਹੁੰਦੇ ਨੇ, ਅਗਲੇ ਹਫ਼ਤੇ ਤੱਕ ਤੁਸੀਂ ਵੇਟ ਕਰਿਓ, ਇਸ ਜਿਹੜੀ ਇਹ ਸਮੱਸਿਆ ਅੱਜ ਖੜੀ ਆਪਣੇ ਕੋਲ, ਇਹਦਾ ਕੀ ਨਤੀਜਾ ਨਿਕਲੂਗਾ, ਅਗਲੇ ਹਫ਼ਤੇ ਤੁਸੀਂ ਸਾਡਾ ਪ੍ਰੋਗਰਾਮ ਜ਼ਰੂਰ ਸੁਣਿਓ।
ਇਹ ਕਹਿ ਕੇ ਰੇਡੀਓ ਪ੍ਰੋਗਰਾਮ ਆ ਜਿਹੜਾ ਬੰਦ ਹੋ ਗਿਆ। ਮੈਂ ਜਦੋਂ ਕਾਲ ਕੀਤੀ ਤਾਂ ਮੈਨੂੰ ਉਹਨਾਂ ਨੇ ਐਡਰੈਸ ਦੇ ਕੇ ਅਗਲੇ ਦਿਨ ਬੁਲਾਇਆ। ਜਦੋਂ ਮੈਂ ਅਗਲੇ ਦਿਨ ਗਿਆ ਤਾਂ ਮਾਤਾ ਜਿਹੜੀ ਉਹਨਾਂ ਦੇ ਕੋਲ ਹੀ ਬੈਠੀ ਹੋਈ ਸੀ ਤੇ ਮੈਨੂੰ ਉਸ ਸਟੂਡੀਓ ਵਾਲਿਆਂ ਨੇ ਕਿਹਾ ਕਿ ਮਾਤਾ ਤੁਹਾਡੇ ਨਾਲ ਰਹਿਣ ਲਈ ਰਹਿਣ ਲਈ ਰਾਜੀ ਆ, ਪਰ ਉਹ ਇੱਕ ਦੋ ਗੱਲਾਂ ਤੁਹਾਡੇ ਨਾਲ ਕਰਨੀਆਂ ਚਾਹੁੰਦੀ ਆ। ਜਦੋਂ ਮੈਂ ਮਾਤਾ ਨੂੰ ਮਿਲਿਆ ਤਾਂ ਮਾਤਾ ਦਾ ਚਿਹਰਾ ਵੇਖ ਕੇ ਮੈਨੂੰ ਆਪਣੀ ਮਾਂ ਨਜ਼ਰ ਆਈ। ਮੈਂ ਮਾਤਾ ਦੇ ਪੈਰੀਂ ਹੱਥ ਲਾਏ ਤੇ ਮਾਤਾ ਨੂੰ ਕਿਹਾ ਕਿ ਮਾਤਾ, ਤੇਰਾ ਪੁੱਤ ਜਿਉਂਦਾ ਤੇ ਤੈਨੂੰ ਇਸ ਤਰ੍ਹਾਂ ਰੁਲਦੀ ਨਹੀਂ ਵੇਖ ਸਕਦਾ। ਜੇ ਤੈਨੂੰ ਇਤਰਾਜ਼ ਨਾ ਹੋਵੇ, ਤੈਨੂੰ ਮੇਰੇ ਤੇ ਵਿਸ਼ਵਾਸ ਹੋਵੇ ਤਾਂ ਮੈਂ ਤੈਨੂੰ ਰੱਖਣਾ ਚਾਹੁੰਦਾ। ਮੈਂ ਤੇ ਮੇਰੀ ਪਤਨੀ ਤੇ ਮੇਰੇ ਬੱਚੇ, ਸਾਨੂੰ ਸਾਡੀ ਮਾਂ ਦੀ ਕਮੀ ਬਹੁਤ ਮਹਿਸੂਸ ਹੁੰਦੀ ਆ। ਚਲੋ ਮਾਤਾ ਕਹਿੰਦੀ ਵੀ ਦੇਖ ਪੁੱਤ, ਮੈਨੂੰ ਕੋਈ ਇਤਰਾਜ਼ ਨਹੀਂ, ਮੈਨੂੰ ਸਗੋਂ ਟਿਕਾਣਾ ਚਾਹੀਦਾ, ਮੈਨੂੰ ਪਰਿਵਾਰ ਚਾਹੀਦਾ, ਪਰ ਇੱਕ ਸ਼ਰਤ ਆ ਕਿ ਜਦੋਂ ਵੀ ਮੇਰਾ ਪੁੱਤ ਮੈਨੂੰ ਮਿਲਣਾ ਚਾਹਵੇ ਉਹ ਮੈਨੂੰ ਮਿਲ ਸਕਦਾ, ਤੂੰ ਰੋਕੀ ਨਾ। ਤੇ ਮੈਂ ਮਾਤਾ ਨੂੰ ਸਹਿਮਤੀ ਦੇ ਦਿੱਤੀ। ਸਾਰਾ ਲਿਖ ਲਿਖਾ ਹੋ ਗਿਆ ਤੇ ਮੈਂ ਮਾਤਾ ਨੂੰ ਲੈ ਕੇ ਘਰ ਆ ਗਿਆ। ਜਦੋਂ ਮੈਂ ਘਰ ਆ ਕੇ ਦਰਵਾਜ਼ਾ ਖੜਕਾਇਆ, ਮੇਰੇ ਘਰ ਵਾਲੀ ਕੰਮ ਤੋਂ ਆਈ ਸੀ ਤੇ ਬੱਚੇ ਸਕੂਲੋਂ ਆਏ ਸੀ। ਜਦੋਂ ਉਹਨਾਂ ਨੇ ਮੇਰੇ ਨਾਲ ਇਸ ਮਾਤਾ ਨੂੰ ਵੇਖਿਆ ਤਾਂ ਉਹ ਹੈਰਾਨ ਰਹਿ ਗਏ ਤੇ ਮੈਂ ਆਪਣੇ ਬੱਚਿਆਂ ਨੂੰ ਕਿਹਾ ਕਿ ਬੱਚਿਓ, ਆਹ ਲਓ, ਇਹ ਤੁਹਾਡੀ ਦਾਦੀ ਆ। ਤੇ ਬੱਚੇ ਦੋਨੋਂ ਮੇਰੇ ਦਾਦੀ ਦੀਆਂ ਬਾਹਾਂ ਫੜ ਕੇ ਉਹਨਾਂ ਨੂੰ ਅੰਦਰ ਸੋਫੇ ਤੇ ਲੈ ਗਏ ਤੇ ਮੇਰੇ ਘਰ ਵਾਲੀ ਹਨਾ ਸਵਾਲੀਆ ਨਜ਼ਰਾਂ ਨਾਲ ਮੇਰੇ ਵੱਲ ਵੇਖਦੀ ਰਹੀ ਤੇ ਮੈਂ ਉਹਨਾਂ ਨੂੰ ਅੱਖ ਨਾਲ ਇਸ਼ਾਰਾ ਕੀਤਾ ਕਿ ਮੈਂ ਦੱਸਦਾ। ਉਸ ਤੋਂ ਬਾਅਦ ਜਾ ਕੇ ਚਲੋ ਬੈਠ ਗਏ ਤੇ ਮੈਂ ਆਪਣੇ ਘਰ ਵਾਲੀ ਨੂੰ ਕਿਹਾ ਕਿ ਚਾਹ ਪਾਣੀ ਬਣਾ। ਮੇਰੇ ਘਰ ਵਾਲੀ ਜਦੋਂ ਚਾਹ ਪਾਣੀ ਬਣਾ ਕੇ ਲੈ ਕੇ ਆਈ ਤੇ ਉਹਨੇ ਫਿਰ ਅਸੀਂ ਗੱਲ ਸ਼ੁਰੂ ਕੀਤੀ ਤੇ ਮੈਂ ਕਿਹਾ ਕਿ ਲੋਕ ਤਾਂ ਬੱਚਿਆਂ ਨੂੰ ਗੋਦ ਲੈਂਦੇ ਆ, ਪਰ ਮੈਂ ਮਾਂ ਗੋਦ ਲਈ ਆ। ਫਿਰ ਮੈਂ ਸਾਰੀ ਗੱਲ ਮਾਤਾ ਦੀ ਆਪਣੇ ਘਰ ਵਾਲੀ ਨੂੰ ਦੱਸੀ ਕਿ ਇਹ ਇੱਕ ਬੇਸਹਾਰਾ ਮਾਂ, ਕੋਸ਼ਿਸ਼ ਕੀਤੀ ਆ ਇਹਨੂੰ ਸਹਾਰਾ ਦੇਣ ਦੀ। ਤੇ ਮੇਰੇ ਘਰ ਵਾਲੀ ਬਹੁਤ ਖੁਸ਼ ਹੋਈ, ਬੱਚੇ ਵੀ ਖੁਸ਼ ਹੋਏ ਕਿ ਸਾਨੂੰ ਸਾਡੀ ਦਾਦੀ ਮਿਲ ਗਈ ਆ। ਤੇ ਜਿਹੜੀ ਮਾਤਾ ਸੀ ਉਹਦੀਆਂ ਅੱਖਾਂ ਦੇ ਵਿੱਚ ਸਾਡਾ ਪਿਆਰ ਦੇਖ ਕੇ ਹੰਝੂ ਆ ਗਏ ਤੇ ਮੇਰੇ ਘਰ ਵਾਲੀ ਨੇ ਮਾਤਾ ਦੇ ਕੋਲ ਬਹਿ ਕੇ ਉਹਦਾ ਹੱਥ ਫੜ ਕੇ ਕਿਹਾ ਕਿ ਮਾਤਾ, ਅੱਜ ਤੋਂ ਬਾਅਦ ਤੂੰ ਇਸ ਘਰ ਨੂੰ ਕਦੇ ਬੇਗਾਨਾ ਨਾ ਸਮਝੀਂ। ਦੁਨੀਆ ਤੇ ਲੱਖ ਰਿਸ਼ਤੇ ਹੋਣਗੇ ਜਿਹੜੇ ਮਤਲਬ ਪ੍ਰਸਤ ਹੋਣਗੇ, ਪਰ ਸਾਨੂੰ ਤੇਰੀ ਸੇਵਾ ਕਰਨ ਦਾ ਜਿਹੜਾ ਮੌਕਾ ਮਿਲਿਆ ਤੇ ਅਸੀਂ ਤੇਰੀ ਸੇਵਾ ਕਰਨੀ ਚਾਹੁੰਦੇ ਹਾਂ ਤੇ ਅਸੀਂ ਤੇਰੀ ਸੇਵਾ ਕਰਾਂਗੇ। ਤੂੰ ਸਾਨੂੰ ਆਪਣੇ ਬੱਚੇ ਸਮਝ ਕੇ ਆਪਣੇ ਗੋਡੇ ਨਾਲ, ਆਪਣੀ ਹਿੱਕ ਨਾਲ ਲਾ ਕੇ ਰੱਖੀਂ। ਤੇ ਮਾਤਾ ਵੀ ਖੁਸ਼ ਹੋ ਗਈ। ਬਸ ਫਿਰ ਉਦੋਂ ਤੋਂ ਸਾਡਾ ਦਿਨ ਸ਼ੁਰੂ ਹੁੰਦਾ ਸਾਡੀ ਮਾਤਾ ਦੇ ਆਸ਼ੀਰਵਾਦ ਤੋਂ ਤੇ ਸਾਡੀ ਰਾਤ ਹੁੰਦੀ ਆ ਸਾਡੀਆਂ ਸਾਡੀ ਮਾਤਾ ਦੀਆਂ ਅਸੀਸਾਂ ਤੋਂ। ਸਾਰਾ ਦਿਨ ਅਸੀਂ ਇਹਦੀ ਗੋਦ ਦਾ ਨਿੱਘ ਮਾਣਦੇ ਹਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਸਾਡੀ ਮਾਤਾ ਨੂੰ ਉਹ ਸਾਰਾ ਸੁੱਖ ਦੇਈਏ ਜਿਹੜਾ ਸ਼ਾਇਦ ਇਹਨਾਂ ਦੇ ਪੁੱਤ ਤੋਂ ਨਹੀਂ ਦਿੱਤਾ ਗਿਆ। ਮੈਂ ਇਹਦਾ ਪੁੱਤ ਤਾਂ ਨਹੀਂ ਬਣ ਸਕਦਾ ਕਿਉਂਕਿ ਜਿਹੜੇ ਕੁੱਖੋਂ ਜਾਏ ਹੁੰਦੇ ਆ ਉਹਨਾਂ ਦੀ ਤਾਂ ਤਾਂਘ ਹੀ ਅਲੱਗ ਹੁੰਦੀ ਆ, ਪਰ ਮੈਂ ਕੋਸ਼ਿਸ਼ ਕੀਤੀ ਆ ਕਿ ਇੱਕ ਨਿਮਾਣਾ ਜਿਹਾ ਪੁੱਤ ਬਣ ਸਕਾਂ। ਇਹ ਗੱਲਾਂ ਕਰਦੇ ਸਰਬਜੋਤ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਤੇ ਇੰਨੇ ਨੂੰ ਮਾਤਾ ਜਿਹੜੀ ਉਹ ਵੀ ਉੱਠ ਕੇ ਬਾਹਰ ਆ ਜਾਂਦੀ ਆ।
ਮਾਤਾ ਆਪਣੇ ਪੁੱਤ ਸਰਬਜੋਤ ਕੋਲੇ ਬਹਿ ਜਾਂਦੀ ਹੈ ਤੇ ਸਰਬਜੋਤ ਆਪਣੀ ਮਾਂ ਦਾ ਹੱਥ ਫੜ ਕੇ ਕਹਿੰਦਾ, ਮਾਂ ਕਿਵੇਂ ਕੱਲ੍ਹ ਤੂੰ ਥੱਕ ਗਈ ਸੀ, ਅੱਜ ਫਿਰ ਕਿੱਥੇ ਜਾਣਾ ਘੁੰਮਣ? ਤੇ ਮਾਂ ਕਹਿੰਦੀ ਹੈ ਕਿ ਅੱਜ ਮੈਂ ਕਿਤੇ ਨਹੀਂ ਜਾਣਾ, ਅੱਜ ਮੈਂ ਆਪਣੇ ਧੀਆਂ ਪੁੱਤਾਂ ਦੇ ਵਿੱਚ ਬਹਿ ਕੇ ਸਾਰਾ ਦਿਨ ਗੁਜ਼ਾਰਨਾ ਤੇ ਮੈਂ ਦੱਸੋ ਤੁਹਾਡੇ ਲਈ ਕੀ ਬਣਾਵਾਂ? ਤੇ ਮੈਂ ਮਾਤਾ ਦੀ ਗੱਲ ਸੁਣ ਕੇ ਕਿਹਾ, ਮਾਤਾ ਤੁਸੀਂ ਨਹੀਂ ਬਣਾਉਂਗੇ, ਤੁਸੀਂ ਮੈਨੂੰ ਦੱਸੋ ਮੈਂ ਤੁਹਾਡੇ ਲਈ ਕੀ ਬਣਾਵਾਂ? ਕਿਉਂਕਿ ਮਾਤਾ ਦੇ ਛਵੀ ਦੇ ਵਿੱਚੋਂ ਮੈਨੂੰ ਵੀ ਆਪਣੀ ਮਾਂ ਜਿਹੜੀ ਉਹ ਨਜ਼ਰ ਆ ਗਈ ਸੀ। ਤੇ ਮਾਤਾ ਨੇ ਮੈਨੂੰ ਕਿਹਾ, ਧੀਏ ਮੇਰੇ ਕੋਲ ਬੈਠ। ਜਦੋਂ ਮੈਂ ਮਾਤਾ ਦੇ ਕੋਲ ਬੈਠੀ ਤਾਂ ਮਾਤਾ ਨੇ ਮੈਨੂੰ ਹਿੱਕ ਨਾਲ ਲਾਉਂਦੇ ਹੋਏ ਕਿਹਾ, ਧੀਏ ਜਿੰਨੇ ਵੀ ਕੰਮ ਧੰਦੇ ਹੋਣ ਰੋਜ਼ ਟਾਈਮ ਕੱਢ ਕੇ ਆਪਣੀ ਮਾਂ ਨੂੰ ਜ਼ਰੂਰ ਫੋਨ ਕਰਿਆ ਕਰ। ਮਾਂ ਪਿਓ ਨੇ ਜਿਹੜੇ ਉਹ ਆਪਣੀ ਔਲਾਦ ਲਈ ਤਾਂਘਦੇ ਰਹਿੰਦੇ ਨੇ, ਆਪਣੀ ਔਲਾਦ ਦੀ ਆਵਾਜ਼ ਸੁਣਨ ਲਈ ਉਹ ਤਰਸਦੇ ਰਹਿੰਦੇ ਨੇ। ਤੇਰੀਆਂ ਕੀਤੀਆਂ ਦੋ ਪਿਆਰ ਦੀਆਂ ਗੱਲਾਂ ਉਹਨਾਂ ਦਾ ਸਾਰਾ ਦਿਨ ਆ ਜਿਹੜਾ ਵਧੀਆ ਨਿਕਲਦਾ। ਕੰਮ ਧੰਦੇ ਰੁਝੇਵੇਂ ਸਾਰਿਆਂ ਦੀ ਜ਼ਿੰਦਗੀ 'ਚ ਹੁੰਦੇ ਆ, ਪਰ ਮਾਂ ਪਿਓ ਕਿਤੋਂ ਵੀ ਮੁੱਲ ਨਹੀਂ ਮਿਲਦੇ। ਮਾਂ ਪਿਓ ਨੂੰ ਇਸ ਉਮਰ ਦੇ ਵਿੱਚ ਆਪਣੇ ਧੀਆਂ ਪੁੱਤਾਂ ਦਾ ਪਿਆਰ ਤੇ ਸਤਿਕਾਰ ਚਾਹੀਦਾ ਹੁੰਦਾ, ਹੋਰ ਕੁਝ ਨਹੀਂ। ਮੈਨੂੰ ਮਾਤਾ ਦੀਆਂ ਗੱਲਾਂ ਸੁਣ ਕੇ ਰੋਣਾ ਆ ਗਿਆ ਤੇ ਮੈਂ ਮਾਤਾ ਨੂੰ ਕਿਹਾ, ਠੀਕ ਹੈ ਮਾਤਾ, ਮੈਂ ਤੁਹਾਡੀ ਗੱਲ ਸਿਰ ਮੱਥੇ। ਉਸ ਤੋਂ ਬਾਅਦ ਮੈਂ ਰਸੋਈ ਦੇ ਵਿੱਚ ਖਾਣਾ ਬਣਾਉਣ ਲਈ ਚਲੀ ਗਈ। ਖਾਣਾ ਬਣਾਉਣ ਤੋਂ ਬਾਅਦ ਮਾਤਾ ਜੀ ਉਦੋਂ ਨੂੰ ਨਹਾ ਧੋ ਲਏ ਤੇ ਅਸੀਂ ਫਿਰ ਸਾਰਾ ਦਿਨ ਗੱਲਾਂ ਬਾਤਾਂ ਕੀਤੀਆਂ। ਇਸੇ ਤਰ੍ਹਾਂ ਇੱਕ ਹਫ਼ਤਾ ਕਿਵੇਂ ਲੰਘ ਗਿਆ ਸਾਨੂੰ ਪਤਾ ਹੀ ਨਹੀਂ ਲੱਗਿਆ। ਤੇ ਇੱਕ ਹਫ਼ਤੇ ਬਾਅਦ ਮਾਤਾ ਦਾ ਤੇ ਸਰਬਜੋਤ ਵੀਰੇ ਦਾ ਜਾਣ ਦਾ ਟਾਈਮ ਆ ਗਿਆ। ਜਦੋਂ ਉਹ ਤਿਆਰ ਹੋ ਕੇ ਅਟੈਚੀ ਲੈ ਕੇ ਆਪਣਾ ਗੱਡੀ ਦੇ ਵਿੱਚ ਬੈਠੇ ਤਾਂ ਜਾਂਦੇ ਜਾਂਦੇ ਹੋਏ ਮਾਤਾ ਨੇ ਮੈਨੂੰ ਆਪਣਾ ਪਿਆਰ ਦਿੱਤਾ, ਮੈਨੂੰ ਘੁੱਟ ਕੇ ਗਲ ਨਾਲ ਲਾਇਆ ਤੇ ਇੱਕ ਉਹਨਾਂ ਨੇ ਮੈਨੂੰ ਨਸੀਹਤ ਦਿੱਤੀ ਕਿ ਧੀਏ ਮੇਰੀ ਗੱਲ ਨੂੰ ਪੱਲੇ ਬੰਨ੍ਹ ਲਾ, ਹਰ ਇੱਕ ਸਾਲ ਦੇ ਵਿੱਚ ਆਪਣੀ ਮਾਂ ਨੂੰ ਜ਼ਰੂਰ ਮਿਲ ਕੇ ਆਇਆ ਕਰ ਤੇ ਉਹਨੂੰ ਫੋਨ ਜ਼ਰੂਰ ਕਰਿਆ ਕਰ। ਮੈਂ ਮਾਤਾ ਦੀ ਗੱਲ ਨੂੰ ਕਿਹਾ ਕਿ ਮਾਤਾ ਤੁਸੀਂ ਬੇਫਿਕਰ ਰਹੋ, ਮੈਂ ਤੁਹਾਡੀ ਗੱਲ ਨੂੰ ਮੰਨ ਲਿਆ। ਇਹ ਕਹਿ ਕੇ ਮਾਤਾ ਜਿਹੜੀ ਉਹ ਟੈਕਸੀ ਦੇ ਵਿੱਚ ਚੜ੍ਹ ਗਈ ਤੇ ਉਹ ਚਲੇ ਗਏ। ਮਾਤਾ ਚਲੀ ਗਈ, ਪਰ ਮਾਤਾ ਮੇਰੇ ਕੋਲ ਆਪਣੀਆਂ ਬਹੁਤ ਸਾਰਾ ਪਿਆਰ ਤੇ ਯਾਦਾਂ ਛੱਡ ਗਈ ਤੇ ਮੇਰੇ ਦਿਲ ਵਿੱਚ ਕਿਤੇ ਨਾ ਕਿਤੇ ਆਪਣੇ ਮਾਂ ਪ੍ਰਤੀ ਜੋ ਪਿਆਰ ਜਿਹੜਾ ਕਿਤੇ ਨਾ ਕਿਤੇ ਛੁਪਿਆ ਹੋਇਆ ਸੀ ਉਹਨੂੰ ਜਗਾ ਗਈ। ਮਾਤਾ ਦੀ ਟੈਕਸੀ ਵੱਲ ਮੈਂ ਕਿੰਨਾ ਟਾਈਮ ਖੜ੍ਹੀ ਵੇਖਦੀ ਰਹੀ ਤੇ ਸੋਚਦੀ ਰਹੀ ਸਰਬਜੋਤ ਵੀਰੇ ਬਾਰੇ ਕਿ ਵਾਕਈ ਇਸ ਦੁਨੀਆ ਦੇ ਵਿੱਚ ਕਿੰਨੇ ਚੰਗੇ ਇਨਸਾਨ ਨੇ। ਅਸੀਂ ਸੁਣਦੇ ਹਾਂ ਕਿ ਔਲਾਦ ਬੱਚੇ ਤਾਂ ਹਰ ਕੋਈ ਗੋਦ ਲੈਂਦਾ ਆਪਣੇ ਚੰਗੇ ਫਿਊਚਰ ਲਈ, ਅਸੀਂ ਕਹਿੰਦੇ ਹਾਂ ਕਿ ਸਾਡੇ ਬੱਚੇ ਹੋਣ, ਪਰ ਬਜ਼ੁਰਗਾਂ ਨੂੰ ਗੋਦ ਲੈਣਾ ਇਹ ਗੱਲ ਹੈ ਜਿਹੜੀ ਮੈਂ ਪਹਿਲੀ ਵਾਰ ਸੁਣੀ ਸੀ। ਤੇ ਸਰਬਜੋਤ ਵੀਰੇ ਤੇ ਉਹਦੀ ਪਤਨੀ ਤੇ ਪਰਿਵਾਰ ਦੇ ਪ੍ਰਤੀ ਜੋ ਮੇਰਾ ਪਿਆਰ ਸੀ ਉਹ ਦੁੱਗਣਾ ਹੋ ਗਿਆ। ਉਹਨਾਂ ਨੂੰ ਤੋਰ ਕੇ ਮੈਂ ਘਰੇ ਆਈ ਤੇ ਆ ਕੇ ਆਪਣਾ ਫੋਨ ਚੁੱਕ ਕੇ ਇੰਡੀਆ ਆਪਣੀ ਮਾਂ ਨੂੰ ਫੋਨ ਮਿਲਾਇਆ। ਜਦੋਂ ਮੇਰੀ ਮਾਂ ਨੇ ਹੈਲੋ ਕਿਹਾ ਤਾਂ ਮੈਂ ਕਿਹਾ ਕਿ ਸਾਰੇ ਜੱਗ ਦੀਆਂ ਮਾਵਾਂ ਨੂੰ ਕੋਟ-ਕੋਟ ਪ੍ਰਣਾਮ, ਧੰਨ ਆ ਮਾਂ, ਤੂੰ ਧੰਨ ਆ ਮੈਨੂੰ ਜਨਮ ਦੇਣ ਵਾਲੀ ਮਾਂ। ਮੇਰੇ ਮੂੰਹੋਂ ਸੁਭਾਵਿਕ ਹੀ ਇਹ ਗੱਲ ਨਿਕਲੀ ਤੇ ਮੇਰੀ ਮਾਂ ਨੇ ਕਿਹਾ ਕਿ ਅੱਜ ਮੇਰੀ ਧੀ ਨੂੰ ਮੇਰੀ ਯਾਦ ਕਿਵੇਂ ਆ ਗਈ? ਤੇ ਮੈਂ ਕਿਹਾ, ਮਾਂ ਤੇਰੀ ਧੀ ਤੈਨੂੰ ਕਦੇ ਭੁੱਲੀ ਨਹੀਂ, ਬਸ ਅਹਿਸਾਸ ਨਹੀਂ ਕਰਾਇਆ ਜਾਂਦਾ। ਤੇ ਮਾਂ ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ ਕਿ ਮੇਰੇ ਦਿਲ ਦੇ ਵਿੱਚ ਜੋ ਤੇਰੇ ਪ੍ਰਤੀ ਪਿਆਰ ਆ ਹੁਣ ਮੈਂ ਉਹਦਾ ਰੋਜ਼ ਅਹਿਸਾਸ ਕਰਾਇਆ ਕਰੇਂਗੀ ਕਰਾਂਗੀ।
ਇੰਨੀਆਂ ਗੱਲਾਂ ਕਰਦੇ ਕਰਦੇ ਅਸੀਂ ਇੱਕ ਘੰਟੇ ਤੱਕ ਗੱਲਾਂ ਕੀਤੀਆਂ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਇੱਕ ਘੰਟਾ ਕਦੋਂ ਬੀਤ ਗਿਆ। ਇੱਕ ਘੰਟੇ ਬਾਅਦ ਮੈਂ ਮਾਂ ਨੂੰ ਬਾਏ ਬੋਲ ਕੇ ਫੋਨ ਕੱਟਿਆ ਤੇ ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆਪ ਮੁਹਾਰੇ ਵਗ ਪਏ। ਹਾਂਜੀ ਦੋਸਤੋ, ਅਸੀਂ ਸਾਰੇ ਅਕਸਰ ਇਹੀ ਗੱਲ ਕਹਿੰਦੇ ਆ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵਿਅਸਤ ਹਾਂ ਤੇ ਅਸੀਂ ਆਪਣੀਆਂ ਮਾਵਾਂ ਨਾਲ ਵੀ ਗੱਲ ਕਰਨ ਦਾ ਕਈ ਵਾਰੀ ਸਮਾਂ ਨਹੀਂ ਕੱਢਦੇ। ਜਿਉਂਦੇ ਜੀ ਸਾਨੂੰ ਆਪਣੇ ਮਾਪਿਆਂ ਦੇ ਜਜ਼ਬਾਤਾਂ ਦੀ ਕਦਰ ਕਰਨੀ ਚਾਹੀਦੀ ਆ, ਉਹਨਾਂ ਦੇ ਵਿੱਚ ਬੈਠ ਕੇ ਸਮਾਂ ਜਿਹੜਾ ਸਪੈਂਡ ਕਰਨਾ ਚਾਹੀਦਾ। ਜੇ ਹੋ ਸਕੇ ਤਾਂ ਜੇ ਅਸੀਂ ਦੂਰ ਰਹਿੰਦੇ ਹਾਂ, ਕਿਉਂਕਿ ਧੀਆਂ ਅਕਸਰ ਮਾਵਾਂ ਤੋਂ ਦੂਰ ਰਹਿੰਦੀਆਂ ਹੁੰਦੀਆਂ, ਤਾਂ ਸਾਨੂੰ ਸਾਡੀਆਂ ਮਾਵਾਂ ਨਾਲ ਫੋਨ ਤੇ ਜ਼ਰੂਰ ਗੱਲ ਕਰਨੀ ਚਾਹੀਦੀ ਆ, ਤਾਂ ਕਿ ਸਾਡੀਆਂ ਮਾਵਾਂ ਨੂੰ ਇਹ ਨਾ ਲੱਗੇ ਕਿ ਸਾਡੇ ਬੱਚੇ ਵੱਡੇ ਹੋ ਕੇ ਇੰਨੇ ਵਿਅਸਤ ਹੋ ਗਏ ਕਿ ਉਹਨਾਂ ਨੂੰ ਸਾਡੇ ਜਜ਼ਬਾਤਾਂ ਦੀ ਜਾਂ ਸਾਡੇ ਪਿਆਰ ਦੀ ਕੋਈ ਕਦਰ ਹੀ ਨਹੀਂ ਰਹੀ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।